ਦਾਤਰੀ ਛੋੜ ਮੇਰੀ।
ਤੂੰ ਆਪ ਸਾਡੇ ਮੈਂ ਬੰਦਿਆਂ ਵਾਂਗੂ ਸਮਝਾਈ ਜਾਨਾ।
ਲੈ ਤੈਨੂੰ ਬੰਦਿਆਂ ਵਾਂਗੂ ਸਮਝਾਈ ਜਾਂਦਾ।
ਖਰ ਕਰ।
ਇਹ
ਅੱਛਾ।
ਨਹੀਂ, ਤੈਨੂੰ ਜਦੋਂ ਆਖਿਆ।
ਓ ਭੈਣ ਮੇਰੀ, ਤੂੰ ਵੀ ਆਪ ਲਾ ਲਾ ਵੀ ਆ ਉਹਨਾਂ ਨੇ। ਲੋਕ ਭੱਜਦੇ ਬੱਕਰੀਆਂ ਮਗਰ, ਵੇਖਿਆ ਈ ਬੱਕਰੀਆਂ ਮੇਰੇ ਮਗਰ ਕਿਵੇਂ ਆਉਂਦੀਆਂ। ਰੇਸ ਬੰਨ੍ਹੀ। ਆਪਾਂ ਮੋਟਰਸਾਈਕਲ ਤੇ ਬਹਿ ਗਏ ਆਂ। ਵੇਖ ਹੁਣ ਆਉਂਦੀਆਂ ਮਗਰ ਘੋੜੀਆਂ ਬਣੀਆਂ। ਆ ਜਾਓ, ਆ ਜਾਓ ਮੇਰਾ ਪੁੱਤ, ਆ ਜਾਓ। ਉਹ ਪਰੇ ਨਾਲੋਂ ਵੀ ਖਿੱਚ ਦੇ। ਸਾਰੀ ਖਿੱਚਦੇ ਖਿੱਚਦੇ ਤਾਂ ਪਾਣੀ। ਹੁਣ ਬਰਸੀਨ ਨਹੀਂ ਵੱਢਣ ਆਉਣਾ, ਜੇ ਖਾਦ ਪਾਉਣੀ ਐ। ਬਸ ਸਾਡਾ ਹੀ ਭਰ ਗਿਆ, ਲੈ। ਇਹਨੇ ਵੱਜਣਾ ਹੀ ਅੰਨ੍ਹੇ ਹੋਏ ਨੇ ਵਿੱਚ। ਜਾ ਕੇ ਬੀਜਦੇ ਆ ਪਹਿਲਾਂ ਤਾਂ ਬਰਸੀਨ। ਲਾਈਟ ਆਉਣੀ 10:30 ਵਜੇ, ਪਤਾ ਨਹੀਂ ਆ ਗਈ ਕਿ ਨਹੀਂ। ਚਲਾਉਣੇ ਜਾ ਕੇ ਮੋਟਰ, ਨਾਲੇ ਬੱਕਰੀਆਂ ਛੱਡਦੇ ਆ। ਹੁਣ ਗਿਆ ਮੋਟਰ ਚਲਾਉਣ ਤੇ ਅਜੇ ਕਹਿੰਦਾ ਲਾਈਟ ਨਹੀਂ ਆਈ, ਤੇ ਮੈਂ ਆਪਾਂ ਪਾਣੀ ਡਾਲ੍ਹ ਕੇ ਤਿੰਨੇ ਲਾਤੀਆਂ ਇਕੱਠੀਆਂ, ਤਿੰਨਾਂ ਨੂੰ ਅੱਗੇ ਪਿਆ ਕੇ ਲੈ ਗਏ ਆ। ਏਦਾਂ ਤਿੰਨ ਤਿੰਨ ਇਕੱਠੀਆਂ ਨੂੰ ਪਾਣੀ ਪਿਆਈ ਜਾਈਦਾ। ਲਓ ਜੀ, ਲਾਈਟ ਮਸਾਂ ਚਲਾਈ ਆ ਤੇ ਹੁਣ ਲੱਗੇ ਆਂ ਅਸੀਂ ਬੀਜਣ ਮੂਲੀਆਂ, ਗੋਂਗਲੂ। ਸੂੰਗਰੇ ਵਾਲਾ, ਸੂੰਗਰੇ, ਸੂੰਗਰੇ ਲੈ ਲਾ। ਅੱਜ ਬਰਸੀਨ ਬੀਜਣਾ। ਔਰਾਂ ਨੂੰ ਕਰਦਾ ਮੋਮ ਜਾਮਾ ਜਿਹੜਾ ਪੱਟ ਦਿੰਦਾ ਸਾਰਾ ਪੱਕੀ। ਚੱਲ ਕੋਈ ਨਹੀਂ। ਆ ਫੜ ਸੂੰਗਰੇ, ਮੂਲੀਆਂ ਦੇ ਵਿੱਚ ਰਲਾ ਲਾ, ਆਪੇ ਮੂਲੀਆਂ ਤੇ ਸੂੰਗਰੇ ਰਲਦੇ ਫਿਰਨਗੇ। ਹਾਂ, ਹੂੰਝ ਹੂੰਝ ਕੇ ਗੁੱਠ ਉੱਚੀ ਆ। ਕਿਆਰਾ ਤਾਂ ਗਿਆ, ਖਿੱਚ ਕੇ ਲੈ ਗਿਆ। ਤਿੰਨ ਕਿਆਰੇ ਤੇ ਚੌਥਾ ਆ ਏ। ਉਹ ਲਫਾਫਾ ਪਾਟਣ ਤੱਕ ਆ ਗਿਆ, ਮੋਟਰ ਚੱਲਦੀ ਨਹੀਂ ਪਈ ਆ, ਪੈਪ ਪਾਣੀ। ਉਹ ਤੇ ਕੱਪੜਾ ਕੁੱਪੜਾ ਬੰਨ੍ਹੀਏ। ਹੈਂ? ਫੁੱਲ ਇੰਚ ਆ ਲਫਾਫਾ ਸਹੀ ਆ, ਉਹ ਜਿਹੜੀ ਵਿੱਚ ਪੈਪ ਪਾਈ ਨਾ ਮੋਟਰ ਵਾਲੀ, ਉਹ ਕੰਮ ਖਰਾਬ ਕਰੀ ਜਾਂਦੀ ਏ। ਮੈਂ ਕਿਹਾ ਜਿਹੜੀ ਪਾਣੀ ਵਾਲੀ ਮੋਟਰ ਪਾਈ ਆ ਨਾ ਪੈਪ, ਉਹ ਵਿੱਚ ਖਰਾਬ ਕਰੀ ਜਾਂਦੀ 4 ਇੰਚੀ ਵਾਲੀ। ਬਾਕੀ ਤਾਂ ਸਹੀ ਆ। ਉਹ ਪਰੇ ਨਾਲੋਂ ਵੀ ਖਿੱਚ ਦੇ ਸਾਰੀ, ਖਿੱਚਦੇ ਖਿੱਚਦੇ ਤਾਂ ਪਾਣੀ ਚੜ੍ਹੇਗਾ। ਆਪੇ ਗਾਂਹ ਉਪਰਾਂ ਨੂੰ ਰੋੜ੍ਹ ਕੇ ਬਰਾਬਰ ਕਰ ਦੇਗਾ ਇਹ। ਇਹ ਗੁੱਠ ਉੱਚੀ ਆ। ਜਿੰਨੇ ਤੀਕਰ ਪਾਣੀ ਨਹੀਂ ਨਾ ਚੜ੍ਹਦਾ, ਓਨੇ ਤੀਕਰ ਖਿੱਚੀ ਆ। ਅੱਜ ਸੰਡੇ, ਤੈਨੂੰ ਛੁੱਟੀ ਇਸੇ ਕੰਮ ਦੀ ਆ, ਪਾਣੀ ਚੜ੍ਹਾ ਦੇ ਬਸ। ਉਹ ਤਾਂ ਭਾਵੇਂ ਉੱਚੀ ਰਹਿੰਦੀ, ਲਾਉਣੀ ਤਾਂ ਆਪਾਂ ਇੱਥੇ ਰੂੜੀ ਆ। ਖਿੱਚ ਲਾ, ਖਿੱਚ ਲਾ। ਤਈਓ ਤਾਂ ਬਰਸੀਨ ਦਾ ਬੀਜ ਨਹੀਂ ਪਾਉਣਾ ਮੈਂ ਨਾ, ਉੱਚੀ ਨੀਵੀਂ ਟਿੱਬੀ ਜਿਹੜੀ ਆ ਉਹ ਸੈੱਟ ਕਰਾਂਗੇ। ਲਓ ਜੀ, ਸਾਡੇ ਬੇਲੀ ਵੀ ਆ ਗਏ ਪੈਲੀ ਬੀਜਣ। ਆ ਗਿਆ। ਬੰਦ ਕਰ ਦੇ ਇੱਥੇ ਡੈਕ ਡੁੱਕ। ਅੰਦਰਲੇ ਬੰਨੋਂ ਲਿੰਬ ਆ, ਪਾਣੀ ਨਿਕਲਦਾ। ਬਾਅਦ ਚ ਹੀ ਲਾਵਾਂਗੇ, ਇੱਕ ਇੱਕ ਕਿਆਰਾ ਸੌਖਾ ਭਰ ਜੇਗਾ।
ਚਲੋ ਜੀ, ਕਨਾਲ ਕੁ ਤਾਂ ਆਪਾਂ ਬੀਜਣਾ ਐ ਲੂਸਣ ਤੇ ਇਹਦੇ ਸਰ੍ਹੋਂ ਪਾ ਤੀ ਆ। ਤੇ 2 ਕਨਾਲਾਂ ਬੀਜਾਂਗੇ ਬਰਸੀਨ ਆ, 2 ਕਿਲੋ ਬਰਸੀਨ ਐ ਤੇ ਇਹਦੇ 'ਚ ਵੀ ਸਰ੍ਹੋਂ ਪਾ ਤੀ ਆ। ਲੈ ਰਲਾ ਕੇ ਰੱਖ ਦੇ। ਤੇ ਆਹ ਮੇਥਰੇ ਇੱਕ ਥਾਂ ਤੇ ਨਾ ਉਹ ਟਾਹਲੀ ਵਾਲੇ ਬੰਨੇ ਜਾਂ ਇੱਧਰਲੇ ਬੰਨੇ ਖੀਰ ਤੇ ਪਾਵਾਂਗੇ, ਚੰਗਾ? ਜਾਂ ਜਿੱਥੇ ਪਾਣੀ ਲੱਗਾ ਹੈ। ਮੈਂ ਚੱਲਿਆ ਈ, ਚੰਗਾ। ਇਹ ਉਸ ਥਾਂ ਤੇ ਰੱਖ ਦੀਂ ਪੁੱਤ ਪਾਣੀ। ਹੈਲੋ। ਆ ਬੀ ਵੀ ਬੱਕਰੀਆਂ ਬੁੱਕਰੀਆਂ ਆ ਕੇ ਖਰਾਬ ਨਾ ਕਰਨ, ਚੰਗਾ। ਲੋਕ ਭੱਜਦੇ ਬੱਕਰੀਆਂ ਮਗਰ, ਵੇਖਿਆ ਈ ਬੱਕਰੀਆਂ ਮੇਰੇ ਮਗਰ ਕਿਵੇਂ ਆਉਂਦੀਆਂ। ਰੇਸ ਬੰਨ੍ਹੀ। ਮੈਂ ਭੱਜਦਾ ਪਿਆ ਨਾ, ਵੇਖ ਆਉਂਦੀਆਂ। ਭੱਜੀਆਂ, ਭੱਜੀਆਂ, ਫੇਰ ਚੱਲੀਏ। ਚਲੋ, ਹੌਲੀ ਚੱਲੋ ਹੁਣ, ਨਿਸਲ ਹੋ ਗਈਆਂ ਜੀ। ਆਪਾਂ ਮੋਟਰਸਾਈਕਲ ਤੇ ਬਹਿ ਗਏ ਆਂ। ਵੇਖ ਹੁਣ ਆਉਂਦੀਆਂ ਮਗਰ ਘੋੜੀਆਂ ਬਣੀਆਂ, ਆਪਣੇ ਮਗਰੇ ਹੀ ਆਉਣਗੀਆਂ। ਮੈਂ ਮੋਟਰਸਾਈਕਲ ਤੇ ਬਹਿ ਗਿਆ ਤੇ ਮੇਰੇ ਮਗਰੇ ਭੱਜੀਆਂ ਆਉਂਦੀਆਂ। ਭੱਜੀਆਂ, ਭੱਜੀਆਂ, ਭੱਜੀਆਂ। ਉਹ ਯਾਰ, ਉਹਨਾਂ ਤੋਂ ਭੱਜਿਆ ਨਹੀਂ ਜਾਂਦਾ ਹੁਣ, ਥੋੜ੍ਹਾ ਜਿਹਾ ਹੌਲੀ ਕਰ ਲਾ। ਰਹਿ ਗਈਆਂ ਸੂਣ ਵਾਲੀਆਂ ਨਾ ਵਿੱਚ। ਮੈਂ ਤਾਂ ਆ ਗਿਆ ਮੋਟਰ ਕੋਲੇ, ਹੈਂ, ਇਹਨਾਂ ਨੇ ਪਾਣੀ ਲਾਇਆ ਜਿੱਥੇ ਬੇਲੀਆਂ ਤੇ ਬੱਕਰੀਆਂ ਵਿਚਾਰੀਆਂ ਵੇਖੋ ਹੁਣ ਭੱਜੀਆਂ ਹੀ ਆਉਂਦੀਆਂ ਮੇਰੇ ਮਗਰ। ਮੈਂ ਛੇਤੀ ਆ ਗਿਆ ਮੋਟਰਸਾਈਕਲ ਤੇ। ਆ ਜਾਓ, ਆ ਜਾਓ ਮੇਰਾ ਪੁੱਤ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵੇਖ, ਵੇਖ, ਵੇਖ ਹੁਣ ਮੂੰਹ ਟਡੀਚਾ, ਵੇਖ। ਵੇਖ ਹੁਣ ਮੂੰਹ ਟਡੀਚਾ, ਭੱਜ ਭੱਜ ਕੇ, ਹੈਂ? ਕੀ ਹੋ ਗਿਆ ਈ? ਜਿੱਭਾਂ ਮਾਰਦਾ ਓਏ ਮੂੰਹ। ਇੱਧਰ ਤਾਂ ਲਾਇਆ ਸੀ ਉਹ ਪਾਣੀ ਤੇ ਇੱਧਰ ਕਣਕ ਕੇਰਨ ਡਏ ਆ। ਤਿੰਨ ਕਿਆਰੇ ਭਰ ਗਿਆ, ਤੀਜੇ ਨੂੰ ਲੱਗਾ, ਚੌਥਾ ਇੱਕ ਰਹਿ ਗਿਆ ਬਸ। ਭਾਊ ਇੱਕ ਹੋਰ ਆ ਗਿਆ। ਵੇਖ, ਆ ਕੇ ਇੱਥੇ ਖੜ੍ਹੀ ਜਾਂਦੇ ਆ, ਕੰਮ ਕੋਈ ਨਹੀਂ ਕਰਦਾ। ਹੈਂ, ਮੈਨੂੰ ਲਾਹੁਣੇ ਪਏ ਲੀੜੇ। ਜਵਾਕ ਜੇ ਤਾਂ ਜਮਾਂ ਹੀ ਨਹੀਂ ਕਰਦੇ, ਜਵਾਕ ਤਾਂ ਜਮਾਂ ਹੀ ਨਹੀਂ ਕਰਦੇ। ਸ਼ਟਾਲਾ ਬਾਗ ਈ ਆ ਵੇਖ। ਓਏ ਇਹਨਾਂ ਨੂੰ ਕਿਹਾ ਟਿੱਬੀਆਂ ਜਿਹੀਆਂ ਢਾਲ ਦਿਓ, ਸਾਲੇ ਟਿੱਬੀਆਂ ਨਹੀਂ ਢਾਲਦੇ।
ਆਵੇ ਫਿਰ ਮੈਂ ਵੜਿਆ ਈ ਲਾਹ ਕੇ। ਲਓ ਜੀ, ਆਹ ਸੁਪਰ ਨੇਪੀਅਰ ਲਾਇਆ ਸੀ, ਇਹ ਵੀ ਵੱਢਣ ਆ ਗਿਆ ਮੈਂ। ਤੇ ਪਾਣੀ ਵੀ ਲਾ ਕੇ ਚੱਲਿਆ। ਓ ਲਿਆ ਇਹਨੂੰ, ਪਾਗਲ ਜਿਹੇ ਨੂੰ ਫੜਾ ਤਾ ਈ। ਕਿਉਂ ਵੀ? ਇਹ ਅੱਗੇ ਮੋਟਰਸਾਈਕਲ ਚਲਾਉਂਦਾ ਰਿਹਾ, ਇਹ ਤਾਂ ਬੱਕਰੇ ਕੁੱਕੜ ਵੱਢਣ ਜੋਗੇ ਆ। ਹੈਂ? ਓ ਇਹ ਤਾਂ ਬੱਕਰੇ ਕੁੱਕੜ ਵੱਢਣ। ਕਿੰਨੀ ਕਿਰ ਗਈ ਏ? ਹੈਂ? ਅੱਛਾ।
ਲੱਗੇ ਲੇਟ ਸੀ।
ਪਹਿਲਾਂ ਕਿੱਧਰ ਕੇਰਦੇ ਸੀ ਮਿੰਟੂ? ਸਵੇਰੇ ਉਹ ਕੇਰੀ ਓ?
ਸਵੇਰੇ ਤਾਂ ਪੈਲੀ ਵਾਹੁੰਦਾ ਰਿਹਾ ਤੂੰ।
ਅੱਛਾ। ਚਲੋ, ਕਿਰ ਜੇਗੀ ਸ਼ਾਮ ਤੱਕ, ਹਨਾ?
ਇਹ ਤਾਂ ਬਸ ਹੁਣ ਗਈ, ਜਦੋਂ ਚੱਲੀ ਗਈ ਮਸ਼ੀਨ ਤੇ ਬਾਹਰ।
ਨਹੀਂ, ਅਜੇ ਕਿੰਨੀ ਪਈ ਆ?
ਤੇ ਕੱਲ੍ਹ ਕਿੰਨੇ ਕਿੰਨੇ ਵਜੇ ਲੱਗੇ ਸੀ ਭਲਾ?
4.5 ਕਿੱਲੇ। ਕਿੰਨੇ ਵਜੇ?
ਕੱਲ੍ਹ ਆਪਾਂ ਕਿੰਨੇ ਵਜੇ ਲੱਗੇ? 2 ਵਜੇ ਲੱਗੇ ਨਾ? 1 ਵਜੇ। 1 ਵਜੇ ਲੱਗੇ ਕੱਲ੍ਹ।
ਹਾਂ।
ਉਹ ਥਾਂ 2 ਕਿੱਲੇ ਆ ਕਿ ਜ਼ਿਆਦਾ ਘੱਟ ਵੱਧ ਆ ਉਹ?
ਉਹ ਢਾਈ ਆ। ਢਾਈ ਨਹੀਂ, ਢਾਈ ਆ, ਢਾਈ ਆ।
2.5 ਕਿੱਲੇ।
ਹਾਂ।
ਉਹ ਕਿੰਨਾ ਹੈ ਉਤਲਾ?
ਕਿਹੜਾ? ਉਹ 2।
ਪੂਰਾ 2।
ਉਹ ਪੂਰਾ 2 ਆ ਵੀ 2।
ਹਾਂ।
ਠੀਕ ਆ। ਆ ਜਿੰਨੀ ਅੱਧਾ ਕਿੱਲਾ ਇਹਦੇ ਚੋਂ ਘਟਦੀ ਆ ਨਾ ਇਹਦੇ ਚੋਂ, ਉਹ ਉਹਦੇ ਚ ਆ।
ਠੀਕ ਆ।
ਤੋਰੋ, ਤੋਰੋ, ਤੋਰੋ ਕੰਮ ਨੂੰ। ਖੜ ਜਾਂਦੇ ਜੇ। ਫੇਰ ਹੀ ਕਿਰੇਗੀ। ਕਿਉਂ ਵੀ ਕਾਕੇ?
ਹਾਂਜੀ, ਹਾਂਜੀ, ਫੇਰ ਹੀ ਕਿ।
ਇਹ ਤਾਂ ਖੜ ਜਾਂਦੇ ਆ।
ਲੋਹਾ ਨਾ ਨਾ ਕਰੋ ਯਾਰ।
ਤੇ ਆ ਜੇਬ 'ਚ ਟਿਊਬ ਕਾਹਦੀ ਪਾਈ ਓ?
ਇਹ ਯਾਰ ਨਾ ਕੱਲ੍ਹ ਲਿਆਂਦੀ ਸੀ। ਇਹ ਲਾਗੇ ਲੁਗੇ ਕਈ ਵਾਰੀ ਲੱਗ ਜਾਂਦੇ ਤੋਰੇ ਨਾਲ, ਜ਼ਿਆਦੇ ਨਾਲ। ਉਹਦੇ ਤੋਂ।
ਬਸ ਐਸ ਪੈਲੀ ਦਾ ਪੂਰਾ ਬੀ 7 ਕਿੱਲਿਆਂ ਦਾ ਕਿ ਵੱਧ ਆ ਵਿੱਚ?
ਨਹੀਂ, ਨਹੀਂ, ਉਹਦਾ ਵੀ ਲਿਆਏ ਆ। ਉਹ ਪੰਮੇ ਵਾਲੇ ਦਾ।
ਅੱਛਾ, ਅੱਛਾ, ਉਹਦਾ ਵੀ ਆ।
1.5 ਕਿੱਲਾ ਅਗਲਾ ਤੇ 1.25 ਕਿੱਲਾ ਉਰਲਾ।
ਉਹ ਵੀ ਕੇਰ ਕੇ ਜਾਣੀ ਆ।
ਹੁਣ ਵੇਖੋ ਜਿੰਨੀ ਕੇਰੇਗਾ ਠੀਕ ਆ।
ਆਹ ਹੀ ਮਸਾਂ ਕਿਰਨੀ।
ਕਹਿ ਦੇਗਾ ਵੀ।
ਉਹ ਨਹੀਂ, ਆਹ ਹੀ ਮਸਾਂ ਕਿਰਨੀ।
2 ਤਾਂ ਵੱਜ ਗਏ, 2:15।
ਹਾਂ, ਆਹ ਹੀ ਕਿਰਨੀ ਆ। ਤੂੰ ਤੇਰੇ ਹਿਸਾਬ ਨਾਲ 1.5 ਘੰਟਾ, ਡੇਢ ਹੋ ਗਿਆ।
ਹਾਂ।
ਹੈਂ? ਤੇ ਵਾਟਰ ਕੂਲਰ ਭਰ ਲਿਆ, ਅਜੇ ਤਾਂ ਮੋਟਰ ਚੱਲਦੀ ਆ।
ਹੈਗਾ ਪਾਣੀ, ਪੀ ਲਾ ਪੀਣਾ ਤੇ।
ਨਹੀਂ, ਮੈਂ ਤਾਂ ਮੋਟਰ ਤੋਂ ਪੀ ਲਿਆ ਅੱਜ। ਮੈਂ ਭਰ ਲਈ ਉੱਥੋਂ ਜੇ। ਹਾਂ, ਮੋਟਰ ਚੱਲਦੀ ਆ। ਖੜ ਜੋ, ਆ ਗਿਆ ਮੈਂ, ਵੱਢਦਾ ਹੋਰ। ਆ ਚੁੱਕ ਕੇ ਲੱਦ। ਕੱਤ ਜੀ ਲੜਦੀ ਏ, ਜ਼ਿਆਦਾ ਨਾ ਚੱਕੀਂ ਸਾਰਾ। ਭਲਾ ਮੋਢੇ ਮਾਢੇ ਤੇ ਰੱਖ ਲੈ, ਕਿਉਂ ਵੀ ਐ। ਲੱਦੋ, ਮੈਂ ਵੀ ਵੱਢ ਦਿਆਂ ਯਾਰ। ਚਾਰ ਕਿਆਰੇ ਆ ਤੇ ਚੌਂ ਦਾ ਅੱਡੋ ਅੱਡੀ ਬੀ ਆ। ਆਹ ਹਾੜੂ ਬਰਸੀਨ ਆ, ਉਹ ਲੂਸਣ ਆ, ਤੇ ਇਹਦੇ ਚ ਹੈਗਾ ਏ 1.5 ਕਿਲੋ ਦੂਜਾ ਆਮ ਬਰਸੀਨ ਆ। ਹਾੜੂ ਦਾ ਅਸੀਂ ਬੀ ਬਣਾਉਣਾ ਏ, ਇਹ ਐਸ ਕਿਆਰੇ ਚ ਪਾਉਣਾ ਏ। ਦੂਜੇ ਦੋ ਪਰਲੇ ਚ ਪਾਉਣਾ, ਪੌਣਾ ਪੌਣਾ ਕਿਲੋ, ਤੇ ਲੂਸਣ ਉਹ ਪਰਲੇ ਚ ਪਾਉਣਾ ਏ।
ਮੋੜ ایہناں نوں، ایہناں نوں ٹکا نہیں آؤندا، تریاں آؤندیاں اینوں، تریاں آؤندیاں، پانی پینا تے پی لین۔ اوہ تے چھڈ کے آ فیر ایہناں نوں۔ کیویں پانی کھچن ڈئی اے۔ اینی کو تھاں تے بلبلے پین ڈئے آ۔ گانہہ کتے نہیں گے۔ بس گانہہ صاف آ سارا۔ دب دیو، دب دیو۔ وڈھ لو، وڈھ لو۔ چھیتی کرو گوانڈھیو، وڈھ لو۔ لیٹ ہو گئے جے، لیٹ۔ ہور کی آ؟ لیٹ باہلے ہو گئے جے۔ لوکی تاں ایدھر بیجن لگ گئے آ۔ بھج کرن بھج، اودھر لڑائی ہو گئی، لڑائی ہو گئی، لڑائی، بھجو بھجو، لڑائی ہو گئی، لڑائی۔
او سد اوئے اوہنوں سد۔
تینوں آوازاں دئی جاندے آں۔ ہاں۔ فیر اوہ چکی جاندی آ۔
تینوں میں بندیاں وانگوں سمجھائی جانا۔
کر کر۔ اچھا۔
نہیں، تینوں جدوں آکھیا۔
او بھین میری، توں وی آپ لا لا وی اوہناں نے چھڈنیاں۔ ہاں۔ آہ تاں نہ وڈھو، میں اوہنوں روک کے گیا۔ ہاں۔
آوے وچوں وچوں منجراں وڈھ کے لگائی آ۔ توں وڈھیا کیوں؟
نہیں تے آہ تاں دوگی اگلے نال وڈھنی آ۔ آہ ویکھ لا۔ آہ وچوں وچوں وڈھ کے لئی جاندیاں اے۔ جماں دھکا نہ اگلے غریب نال کرو، آ وے۔
میں آکھیا وچوں کچے دے لے کے آئی آں۔ تیرا مطلب کی اوہدے چ وڑن دا، مینوں دس۔ ہیں؟ بس تسیں واہن چوں باہر ہو جاؤ۔ آ فیر داتری تے۔ بس باہر ہو جا، تینوں میں دساں، ہن نہ وڑیں ایدھر۔
جاؤ، لے جاؤ، جیہڑے ہیگے لے جاؤ۔
جنا چر ایہنوں بندیاں نوں آکھی گیا میں وی توں ایدھروں نہ وڈھیں۔
آپاں وی چھٹا چھٹا دے تا برسیم دا۔ او کر گئی اے، کر گئی، کر گئی۔ 3 کلے رہ گئی ہن۔ کر جائے گی شام تک نا۔ بس ساڈا ای بھر گیا لے۔ ایہنے وجنا ای انھے ہوئے نیں وچ۔ تینوں نہیں پتا گٹھ لاؤنی اوہنے۔
ਚਲੋ ਜੀ, ਚਲੋ। ਬਾਪਾ ਜਾਨ। ਪਾਣੀ ਸਾਰਾ ਤੇਰਾ ਇੱਥੇ ਵੜੀ ਜਾਂਦਾ ਤੇ ਗੱਲਾਂ ਮਾਰੀ ਜਾਂਦਾ ਹੈ। ਤੁਹਾਨੂੰ ਸਿਖਾ ਦੇਣਾ ਵੱਲ ਵਾਹੀ ਦਾ। ਬੰਦ ਕਰ ਖੋਡੇ ਨੂੰ। ਆਵੇ ਸਾਰਾ ਪਾਣੀ ਖਾਲੇ 'ਚ ਦੱਬੀ ਆਉਣਾ। ਰਲਾ, ਦੂਹਰਾ ਦੂਹਰੀਆ ਰਲਾਉਣ ਡਿਆ।
ਹਾਂ, ਦੋ ਵਾਢਾਂ ਲਾ ਦਈਏ ਨਾ, ਸਹੀ ਗੱਲ।
ਓਏ ਹੁਣ ਤਾਂ ਹਟ ਗਏ, ਅੱਗੇ ਤਾਂ ਮੈਂ ਦਵਾਈਆਂ ਲਾਲ ਜੀਆਂ ਲਾਉਣੀਆਂ।
ਦਵਾਈ ਰੈਕਸਲ ਜੀ ਲਾ ਲਾ ਕੇ।
ਹੋਰ ਕੀ ਆ, ਸਾਰਾ ਕੰਮ ਹੀ ਖਰਾਬ ਕਰ ਲਈਦਾ ਏ। ਲਾਈਟ ਗਈ ਚਲੀ ਆ ਜੀ, ਤੇ ਅਸੀਂ ਵੀ ਆਪਦੇ ਲਿਫਾਫੇ ਲਫੂਫੇ ਕੁੰਜ ਲਏ ਆ ਮੋਟਰ ਤੋਂ। ਤੇ ਉਹ ਕੰਬਾਈਨ ਵਾਲੇ ਵੀ ਜਾਂਦੇ ਪਏ ਵੱਢ ਕੇ, ਆ ਜਾਣ ਡਏ। ਇਹਨਾਂ ਦਾ ਵੀ ਵੱਢਿਆ ਗਿਆ, ਇੱਧਰਲਿਆਂ ਦਾ ਵੀ ਕਿਰ ਗਿਆ ਏ। ਆਹ ਰਹਿ ਗਿਆ 2.5-3 ਕਿੱਲੇ। ਤੇ ਅਸੀਂ ਵੀ ਚੱਲੇ ਆਂ ਜੀ ਘਰੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।